ਇਸ ਲਾਈਨ ਤੋਂ ਨਹੀਂ ਆ, FOOD LINE ਤੋਂ। ਮੈਂ ਤਾਂ ਟਰਾਂਸਪੋਰਟਰ ਹਾਂ, ਹੈਵੀ ਗੱਡੀਆਂ ਦਾ ਡਰਾਈਵਰ ਹਾਂ ਮੈਂ ਤਾਂ।
ਅੱਛਾ।
ਇਸੀ ਚੀਜ਼ ਨੂੰ ਬ੍ਰੇਕ ਕਰਨ ਵਾਸਤੇ ਕਿ ਮੈਂ ਸਾਫ਼ ਸੁਥਰਾ ਲੋਕਾਂ ਨੂੰ ਖਾਣ ਨੂੰ ਮਿਲੇ, ਮੈਂ ਇਹ ਕੰਮ ਕਰ ਰਿਹਾ।
ਜੀ।
ਕਿ ਮੇਰੀ WIFE ਦੀ ਕੁਕਿੰਗ ਬੜੀ ਅੱਛੀ ਸੀ।
ਅੱਛਾ ਜੀ।
ਉਹਦੀ ਚੀਜ਼ਾਂ ਖਾ ਕੇ ਮੈਂ ਇਹ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਯਾਰ ਉਹਦੀ ਸਪੋਰਟ ਦੇ ਨਾਲ ਮੈਂ ਉਹਨੂੰ ਸਪੋਰਟ ਕਰਾਂ, ਚੀਜ਼ਾਂ ਤੇਰੀਆਂ ਬਹੁਤ ਸਕਸੈਸ ਹੋ ਸਕਦੀਆਂ।
ਜੀ।
ਪੰਜਾਬ ਜ਼ੀਰਕਪੁਰ ਮੈਂ ਰੈਸਟੋਰੈਂਟ ਖੋਲ੍ਹਿਆ। ਉੱਥੇ ਉਹ ਕਾਰੀਗਰ ਜੋ ਹੈ ਸ਼ਰਾਬ ਪੀ ਲੈਂਦਾ ਸੀ ਸਵੇਰੇ ਹੀ, ਮੇਰਾ ਮਨ ਤੇ ਬਹੁਤ ਜਾਂਦਾ ਸੀਗਾ, ਆਪਾਂ ਉਹ ਫਿਰ ਬੰਦ ਕਰਤਾ।
ਕੀ ਬਾਤ ਹੈ।
ਗੁਰੂ ਸਾਹਿਬ ਦੀ ਕਿਰਪਾ ਹੈਗੀ ਹੈ, ਮੇਰੀ ਵਾਈਫ ਔਰ ਮੇਰਾ ਬਹੁਤ ਹੱਥ ਸਾਫ਼ ਹੈ ਕੁਕਿੰਗ ਦੇ ਉੱਤੇ। ਜਿੰਨੀ ਵੀ ਰੈਸਿਪੀਜ਼ ਨੇ ਸਭ ਮੇਰੀ ਵਾਈਫ ਦੀਆਂ ਨੇ, ਬਸ ਮੈਂ ਉਹਦੇ ਨਾਲ ਸਪੋਰਟ ਕਰਕੇ ਅਸੀਂ ਦੋਨੋਂ ਮਿਲ ਕੇ ਬਣਾਉਂਦੇ ਹਾਂ।
ਵਾਹ ਜੀ ਵਾਹ।
ਅਸੀਂ ਕਰੋਨਾ ਤੋਂ ਬਾਅਦ ਫਿਰ ਮੈਂ ਪੰਜਾਬ ਸ਼ਿਫਟ ਹੋ ਗਿਆ। ਪੂੜੀਆਂ ਦੋਨੋਂ ਤਰੀਕੇ ਦੀਆਂ, ਨਾਰਮਲ ਵੀ ਹੁੰਦੀਆਂ, ਦੇਸੀ ਘਿਓ ਵਾਲੀਆਂ ਵੀ ਹੁੰਦੀਆਂ ਨੇ।
ਬਣਾਉਂਦੇ ਵੀ ਉਹ ਦੇਸੀ ਘਿਓ ਚ ਕਿ ਬਸ ਐਵੇਂ ਲਿਖ ਕੇ ਲਾਇਆ? ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵੀਡੀਓ ਥੋੜੀ ਜਿਹੀ ਆਪਣੀ ਹੋ ਗਈ ਆ ਲੇਟ। ਅੱਜ ਆਪਾਂ ਖੜੇ ਆ ਜੀ ਇਸ ਟਾਈਮ ਸੱਤ ਫੇਸ 'ਚ। ਸੱਤ ਫੇਸ 'ਚ ਤੁਸੀਂ ਪਿੱਛੇ ਦੇਖ ਸਕਦੇ ਹੋ ਖਾਲਸਾ ਜੀ ਈਟਿੰਗ ਪੁਆਇੰਟ।
ਰਾਜਮਾ ਚਾਵਲ ਖਾਣੇ ਆ ਤੁਸੀਂ?
ਸਰਦਾਰ ਸਾਹਿਬ ਇੱਥੇ ਕਾਰਟ ਲਗਾਉਂਦੇ ਨੇ। ਆਓ ਦੇਖਦੇ ਹਾਂ ਸਰਦਾਰ ਸਾਹਿਬ ਕੋਲ ਕੀ ਕੀ ਵੈਰਾਈਟੀਆਂ ਨੇ। ਇੱਥੋਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਦੇਸੀ ਘੀ ਸਪੈਸ਼ਲ ਲੈ ਕੇ ਲਗਾਇਆ, ਮੇਡ ਇਨ ਦੇਸੀ ਘੀ ਦੇ ਵਿੱਚ ਆਈਟਮਾਂ ਬਣਦੀਆਂ ਨੇ। ਛੋਲੇ ਪੂਰੀਆਂ ਨੇ ਇਹਨਾਂ ਕੋਲ, ਮਿਕਸ ਮਿਕਸ ਪਕੌੜੇ ਨੇ, ਬ੍ਰੈਡ ਪੀਸ ਨੇ, ਕੁੱਲੜ ਚਾਏ। ਤੇ ਸੱਚੀ ਚ ਕਿਤੇ ਦੇਸੀ ਘਿਓ 'ਚ ਬਣਾਉਂਦੇ ਨੇ ਕਿ ਐਵੇਂ ਲਿਖਿਆ ਹੋਇਆ ਜੀ? ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਫਸਟ ਕਲਾਸ ਜੀ।
ਠੀਕ ਠਾਕ ਹੋ ਭਾਜੀ? ਭਾਜੀ ਦੇਸੀ ਘਿਓ ਤੁਸੀਂ ਸਪੈਸ਼ਲ ਲਿਖ ਕੇ ਲਗਾਇਆ ਹੋਇਆ, ਬਣਾਉਂਦੇ ਵੀ ਉਹ ਦੇਸੀ ਘਿਓ ਚ ਕਿ ਬਸ ਐਵੇਂ ਲਿਖ ਕੇ ਲਾਇਆ ਜੀ?
ਨਹੀਂ ਵੀਰੇ, ਬਿਲਕੁਲ ਟਰਾਂਸਪੇਰੈਂਸੀ ਹੈ, ਜੋ ਮਰਜ਼ੀ ਆ ਕੇ ਦੇਖੇ। ਆਹ ਦੇਖੋ ਜੀ, ਕੁਆਲਿਟੀ ਯੂਜ਼ ਕਰੀ ਦੀ ਹੈ ਜੀ।
ਅੱਛਾ ਜੀ, ਕਿਆ ਬਾਤ ਹੈ ਜੀ। ਅਮੂਲ ਦਾ ਦੇਸੀ ਘਿਓ ਭਾਜੀ ਹੁਣੀ ਵਰਤਦੇ ਨੇ, ਕੋਈ ਇਹ ਲਿਖ ਕੇ ਨਹੀਂ ਲਗਾਇਆ ਹੋਇਆ। ਭਾਜੀ ਇਹ ਕੜਾਈ ਬੜੀ ਕਾਲੀ ਹੈ ਜੀ, ਇਹਦਾ ਰਾਜ ਕੀ ਹੈ ਜੀ?
ਇਹ ਵੀਰੇ ਸਰਬਲੋਹ ਦੀ ਕੜਾਈ ਹੈ, ਇਹਨੂੰ ਜਿੰਨਾ ਮਰਜ਼ੀ ਮਾਂਜ ਲਵੋ ਇਹ ਐਦਾਂ ਹੀ ਰਹੇਗੀ।
ਅੱਛਾ ਜੀ, ਬਿਲਕੁਲ ਜੀ ਬਿਲਕੁਲ।
ਸਟੀਲ ਦੀ ਕੜਾਈ ਹੁੰਦੀ ਹੈ, ਉਹ ਸਾਫ਼ ਹੁੰਦੀ ਹੈ, ਦਿਖਦੀ ਹੈ।
ਹਾਂਜੀ ਹਾਂਜੀ, ਸਰਬਲੋ ਦੀ ਕੜਾਈ ਦੇ ਵਿੱਚ ਭਾਜੀ ਬਣਾਉਂਦੇ ਨੇ ਇਹ, ਤਾਂ ਕਰਕੇ ਜਿਹੜੀ ਸਰਬਲੋ ਦੀ ਕੜਾਈ ਉਹਨੀ ਪਤਾ ਹੀ ਹੋਣਾ ਸਾਰਿਆਂ ਨੂੰ ਕਿ ਸਰਬਲੋ ਦੀ ਕੜਾਈ ਹੈ ਜਿਹੜੀ, ਉਹ ਜਿੰਨੀ ਮਰਜ਼ੀ ਮਾਂਜ ਲਓ ਉਹਦਾ ਰੰਗ ਇਦਾਂ ਦਾ ਰਹਿੰਦਾ, ਪਰ ਇਹਦਾ ਟੇਸਟ ਬਹੁਤ ਹੀ ਵੱਖਰਾ ਹੁੰਦਾ ਆ।
ਇਹ ਧਾਤੂ ਹੀ ਐਦਾਂ ਦੀ ਹੈ।
ਭਾਜੀ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਧਰਮਜੀਤ ਸਿੰਘ ਹੈ ਜੀ।
ਧਰਮਜੀਤ ਸਿੰਘ। ਭਾਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਆਪਣਾ ਕਾਰਟ ਲਗਾਉਂਦਿਆਂ ਨੂੰ?
ਮੈਨੂੰ ਇੱਥੇ ਹੁਣੇ ਜੋ ਹੈ ਆਪਣਾ ਇੱਕ ਮਹੀਨਾ ਪੰਦਰਾਂ ਕੁ ਦਿਨ ਹੋਏ ਨੇ ਜੀ।
ਇੱਕ ਮਹੀਨਾ ਪੰਦਰਾਂ ਦਿਨ। ਕੀ ਕੀ ਵੈਰਾਈਟੀ ਤੁਸੀਂ ਖਵਾ ਰਹੇ ਹੋ? ਲੋਕ ਬਹੁਤ, ਮੈਂ ਦੇਖਿਆ ਕਿ ਇੱਥੇ ਕਾਫੀ ਪਹਿਲਾਂ ਰਸ਼ ਸੀਗਾ, ਹੁਣ ਥੋੜਾ ਜਿਹਾ ਜਿੱਦਾਂ ਲੰਚ ਟਾਈਮ ਥੋੜਾ ਜਿਹਾ ਲੰਘ ਗਿਆ। ਕਿ ਕੀ ਕੀ ਵੈਰਾਈਟੀ ਹੈ ਭਾਜੀ ਆਪਣੇ ਕੋਲ?
ਹਾਂਜੀ ਵੀਰੇ, ਮੇਰੀ ਸਪੈਸ਼ਲਿਟੀ ਤੇ ਦੇਸੀ ਘਿਓ ਦੀ ਆਲੂ ਪੂੜੀ, ਛੋਲੇ ਪੂੜੀ ਹੈ, ਤੇ ਸਾਡਾ ਰਾਜਮਾ ਚਾਵਲ, ਕੜੀ ਚਾਵਲ ਔਰ ਪੂੜੀਆਂ ਦੋਨੋਂ ਤਰੀਕੇ ਦੀਆਂ, ਨਾਰਮਲ ਵੀ ਹੁੰਦੀਆਂ, ਦੇਸੀ ਘਿਓ ਵਾਲੀਆਂ ਵੀ ਹੁੰਦੀਆਂ ਨੇ, ਤੇ ਸਪੈਸ਼ਲ ਕੁੱਲੜ ਚਾਹ ਹੈਗੀ ਹੈ ਔਰ ਰਾਜਮਾ ਕੜੀ ਵੀ ਸਾਡੇ ਬਹੁਤ ਸਵਾਦ ਹੁੰਦੇ ਨੇ।
ਅੱਛਾ ਜੀ, ਕਿਆ ਬਾਤ ਹੈ ਜੀ।
ਮੈਨੂੰ ਇਸ ਲਾਈਨ ਦੇ ਵਿੱਚ ਨੌ ਸਾਲ ਦਾ ਐਕਸਪੀਰੀਅੰਸ ਹੋ ਚੁੱਕਾ ਹੈ।
ਅੱਛਾ ਜੀ, ਨੌ ਸਾਲ ਦਾ ਐਕਸਪੀਰੀਅੰਸ।
ਹਾਂਜੀ ਬਿਲਕੁਲ ਜੀ।
ਪਹਿਲਾਂ ਕਿਤੇ ਹੋਰ ਕੰਮ ਕਰਦੇ ਸੀਗੇ
ਹਾਂਜੀ ਹਾਂਜੀ, ਮੇਰੀ ਜਰਨੀ ਦਿੱਲੀ ਤੋਂ ਸਟਾਰਟ ਹੈ ਜੀ। ਮੈਂ ਦਿੱਲੀ ਵੀ ਇਹੀ ਕੰਮ ਕਰਦਾ ਸੀ, ਕਰੋਨਾ ਤੋਂ ਬਾਅਦ ਫਿਰ ਮੈਂ ਪੰਜਾਬ ਸ਼ਿਫਟ ਹੋ ਗਿਆ।
ਜੀ?
ਪੰਜਾਬ ਜ਼ੀਰਕਪੁਰ ਮੈਂ ਰੈਸਟੋਰੈਂਟ ਖੋਲ੍ਹਿਆ। ਉੱਥੇ ਉਹ ਕਾਰੀਗਰ ਜੋ ਹੈ ਸ਼ਰਾਬ ਪੀ ਲੈਂਦਾ ਸੀ ਸਵੇਰੇ ਹੀ, ਮੇਰਾ ਮਨ ਤੇ ਬਹੁਤ ਜਾਂਦਾ ਸੀਗਾ, ਆਪਾਂ ਉਹ ਫਿਰ ਬੰਦ ਕਰਤਾ।
ਕਿਆ ਬਾਤ ਹੈ।
ਫਿਰ ਉੱਥੋਂ ਟਿਫਿਨ ਸਰਵਿਸ ਕਰਦੇ ਰਹੇ ਤੇ ਨਾਲ ਅਸੀਂ ਲੋਕੇਸ਼ਨ ਲੱਭਦੇ ਰਹੇ, ਤੇ ਗੁਰੂ ਸਾਹਿਬ ਨੇ ਹੁਣ ਮੈਨੂੰ ਇਹ ਸਵਾ ਮਹੀਨਾ ਹੋਇਆ ਇਹ ਲੋਕੇਸ਼ਨ ਦਿੱਤੀ ਹੈ ਜੀ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਤੇ ਭਾਜੀ ਇੱਕ ਵਾਰੀ ਸਾਨੂੰ ਪਹਿਲਾਂ ਤਾਂ ਨਜ਼ਰ ਮਰਾ ਦਿਓ ਜੀ ਆਪਣੀ ਵੈਰਾਈਟੀਆਂ ਕਿਹੜੀਆਂ-ਕਿਹੜੀਆਂ ਤੁਹਾਡੇ ਕੋਲ ਇਸ ਟਾਈਮ ਹੈਗੀਆਂ ਨੇ।
ਇਹ ਜੀ ਸਾਡੇ ਆਲੂ ਪੂੜੀ ਦੇ ਆਲੂ ਦੀ ਸਬਜ਼ੀ ਹੈ। ਹੁਣ ਜੋ ਲੰਚ ਟਾਈਮ ਨਿਕਲ ਚੁੱਕਾ ਤੇ ਹੁਣ ਸਭ ਖਤਮ ਹੋਣ ਦੇ ਨੇੜੇ ਪਹੁੰਚਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਹੋ ਗਏ ਜੀ ਆਲੂ, ਆਲੂ ਦੀ ਸਬਜ਼ੀ ਆ ਗਈ ਜੀ। ਉਸ ਤੋਂ ਬਾਅਦ ਆ ਗਏ ਜੀ ਇਹ ਰਾਜਮਾ ਕਿਹੜੇ ਹੁੰਦੇ ਭਾਜੀ?
ਤੇ ਇਹ ਸਾਡੇ ਜੇ ਰਾਜਮਾ ਜੀ ਜੀ ਇਹ ਚਿੱਤਰਾ ਜੀ।
ਚਿਤਰਾ ਰਾਜਮਾ ਹੈ ਜੀ।
ਹਾਂਜੀ, ਇੰਨੇ ਗਾੜੇ ਰਾਜਮਾ ਤੁਹਾਨੂੰ ਕਿਧਰੇ ਨਹੀਂ ਮਿਲਣਗੇ ਜੀ।
ਕਿਆ ਬਾਤ ਹੈ ਜੀ, ਰਾਜਮਾ ਦੇਖੋ ਕਿੰਨੇ, ਕਿਆ ਬਾਤ ਹੈ ਜੀ, ਕਿਆ ਬਾਤ ਹੈ,
ਠੀਕ ਹੈ ਜੀ। ਉਸ ਤੋਂ ਬਾਅਦ ਜੀ ਸਾਡੀ ਆਹ ਛੋਲੇ ਸਾਡੇ ਪਿੰਡੀ ਸਟਾਈਲ ਨੇ, ਇਹ ਵੀ ਹੁਣ ਖਤਮ ਹੋ ਚੁੱਕੇ ਨੇ। ਇਹ ਇਹੋ ਜਿਹੇ ਛੋਲੇ ਤੁਹਾਨੂੰ ਇਹ ਟੇਸਟ ਮਿਲਣਾ ਹੀ ਨਹੀਂ ਜਲਦੀ, ਬਹੁਤ ਸਵਾਦ ਹੁੰਦੇ ਸਾਡੇ।
ਵਾਹ ਜੀ ਵਾਹ। ਪਿੰਡੀ ਸਟਾਈਲ ਭਾਜੀ, ਪਿੰਡੀ ਸਟਾਈਲ ਇਹ ਕੋਈ,
ਇਹ ਇਹ ਰਾਵਲਪਿੰਡੀ ਪਾਕਿਸਤਾਨ ਤੋਂ ਜੋ ਪੁਰਾਣੇ ਬੰਦੇ, ਇਹ ਉੱਥੋਂ ਦਾ ਤਰੀਕਾ ਚੱਲਿਆ ਹੋਇਆ, ਉਹਨੂੰ ਤਾਂ ਪਿੰਡੀ ਸਟਾਈਲ ਛੋਲੇ ਕਹਿੰਦੇ ਨੇ।
ਕਿਆ ਬਾਤ ਹੈ ਜੀ, ਪਿੰਡੀ ਸਟਾਈਲ ਛੋਲੇ।
ਤੇ ਇਹ ਸਾਡੇ ਚਾਵਲ ਦੇਖੋ ਜੀ, ਬਾਸਮਤੀ ਰਾਈਸ ਹੈ, ਸੇਲਾ ਨਹੀਂ, ਇੱਕ ਇੱਕ ਇੰਨਾ ਇੰਨਾ ਲੰਬਾ ਰਾਈਸ ਹੈਗਾ।
ਬਾਈ ਯਾਰ ਚਾਵਲ ਆ ਜਿਹੜੇ ਕੱਲਾ ਕੱਲਾ ਚਾਵਲ ਦਿਖ ਰਿਹਾ ਜੀ, ਐਨ ਵਧੀਆ ਕੁਆਲਿਟੀ ਦੇ ਭਾਜੀ ਚਾਵਲ ਵੀ ਯੂਜ਼ ਕਰਦੇ, ਬਾਸਮਤੀ ਚਾਵਲ ਹੈ ਜੀ ਇਹ ਵਾਲੇ।
ਬਿਲਕੁਲ ਜੀ ਬਾਸਮਤੀ। ਇਹ ਸਾਡੀ ਕੜੀ ਪਕੌੜਾ ਜੀ,
ਉਸ ਤੋਂ ਬਾਅਦ ਆ ਗਈ ਜੀ ਕੜੀ। ਵਾਹ ਜੀ ਵਾਹ, ਕਿਆ ਬਾਤ ਹੈ।
ਬਹੁਤ ਜ਼ਬਰਦਸਤ ਕੜੀ ਹੁੰਦੀ ਹੈ।
ਅੱਛਾ, ਕੜੀ 'ਚ ਫਿੰਗਰ ਚਿਪਸ ਵਾਂਗੂ ਆਲੂ ਪਾਏ ਹੋਏ ਭਾਜੀ ਨੇ ਲੰਬੇ ਲੰਬੇ।
ਬਿਲਕੁਲ ਨਹੀਂ, ਪਿਆਜ਼ ਹੈਗੇ ਨੇ ਸਰ, ਤੇ ਪਿਆਜ਼ ਵਾਲੇ ਔਰ ਪਕੌੜੇ ਐ ਨਹੀਂ ਕਿ ਵੇਸਣ ਦਾ ਗਰੋਲਾ ਜਿਹਾ ਪਾਇਆ, ਪ੍ਰੋਪਰ ਪਕੌੜੇ ਬਣਾਉਂਦੇ ਆ ਅਸੀਂ।
ਅੱਛਾ, ਉਹ ਪਿਆਜ਼ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਤੇ ਇਹ ਵੀਰੇ ਪੂੜੀ ਕੱਢੋ ਦੇਸੀ ਘਿਓ ਵਾਲੀ।
ਲੋ ਜੀ ਭਾਜੀ ਹੁਣੀ ਪੂੜੀ ਇੱਧਰ ਜਿਹੜੀ ਹੈ ਕਿ ਦੇਸੀ ਘਿਓ ਦੀ ਪੂੜੀ ਤੁਹਾਡੇ ਸਾਹਮਣੇ ਭਾਈ ਨੇ ਅਮੂਲ ਦਾ ਦੇਸੀ ਘਿਓ ਪਾਇਆ ਤੇ ਹੁਣ ਭਾਜੀ ਹੁਣੀ ਪੂੜੀ ਲੱਗਿਆ ਜੀ ਕੱਢਣ।
ਸਤਿ ਸ਼੍ਰੀ ਅਕਾਲ ਵੀਰੇ।
ਓਏ ਹੋਏ, ਕਿਆ ਬਾਤ ਹੈ
ਠੀਕ ਹੈ ਜੀ, ਠੀਕ ਹੈ ਜੀ। ਇਹ ਰਾਜਮਾ ਚਾਵਲ ਦਾ ਡੋਨਾ ਬਣ ਰਹੇ ਨੇ ਸਾਡੇ। ਮੇਰੀ ਨਾ ਪ੍ਰਿਪਰੇਸ਼ਨ ਬਹੁਤ ਅੱਛੀ ਹੈਗੀ ਹੈ। ਇਹ ਮੈਂ ਥੱਲੇ ਪਹਿਲੇ ਗ੍ਰੇਵੀ ਪਾ ਦਿੰਦਾ ਵਾਂ ਤਾਂ ਕਿ ਕਸਟਮਰ ਨੂੰ ਜੋ ਹੈ ਸੁੱਕੇ ਸੁੱਕੇ ਚਾਵਲ ਨਾ ਆਉਣ।
ਜੀ। ਉੱਪਰ ਫੇਰ ਇਸ ਤੋਂ ਬਾਅਦ ਸਬਜ਼ੀ ਪਾ ਦੇਣੀ ਜੀ।
ਹਾਂਜੀ ਸਰ, ਤੁਸੀਂ ਦੇਖੀ ਜਾਓ ਕਿੰਨਾ ਸੋਹਣੇ ਤਰੀਕੇ ਦੇ ਨਾਲ ਡੂਨਾ ਬਣੇਗਾ।
ਕਿਆ ਬਾਤ ਹੈ ਜੀ।
ਇੱਧਰ ਆਓ ਸਰ ਤੁਸੀਂ।
ਰਾਜਮਾ ਬਿਲਕੁਲ ਇੱਕਦਮ ਜਿੱਦਾਂ ਘਰ ਵਰਗੇ ਹੁੰਦੇ ਨਾ, ਸੇਮ ਉਦਾਂ ਹੀ ਭਾਜੀ ਨੇ ਇੱਥੇ ਤਿਆਰ ਕੀਤੇ ਨੇ। ਭਾਜੀ ਆਪ ਹੀ ਤਿਆਰ ਕਰਦੇ ਸਾਰਾ ਕੁਝ ਜੀ?
ਹਾਂਜੀ, ਮੈਂ ਤੇ ਮੇਰੀ ਵਾਈਫ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ
ਰੋਜ਼ ਦਾ ਫਰੈਸ਼ ਖਾਣਾ ਬਣਦਾ ਜੀ, ਸਾਫ ਸੁਥਰਾ।
ਜੀ। ਉਸ ਤੋਂ ਬਾਅਦ ਆ ਗਿਆ ਜੀ ਉੱਪਰ ਪਿਆਜ਼,
ਉਸ ਤੋਂ ਬਾਅਦ ਅਸੀਂ ਇੰਜ ਪਿਆਜ਼ ਪਾ ਕੇ ਦਿੰਨੇ ਆ ਜੀ। ਇਹ ਸਾਡੀ ਚਟਨੀ ਹੈ ਜੀ, ਜਿਹੜੀ ਬਹੁਤ ਸਵਾਦ ਚਟਨੀ ਹੈਗੀ ਹੈ।
ਇਹ ਵੀ ਹੋਮਮੇਡ ਹੈ ਜੀ।
ਬਿਲਕੁਲ ਜੀ ਬਿਲਕੁਲ, ਅਸੀਂ ਖੁਦ ਬਣਾਉਂਦੇ ਹਾਂ ਸਭ ਕੁਝ ਜੀ।
ਠੀਕ ਹੈ ਜੀ,
ਗੁਰੂ ਸਾਹਿਬ ਦੀ ਕਿਰਪਾ ਹੈਗੀ ਹੈ, ਮੇਰੀ ਵਾਈਫ ਔਰ ਮੇਰਾ ਬਹੁਤ ਹੱਥ ਸਾਫ਼ ਹੈ ਕੁਕਿੰਗ ਦੇ ਉੱਤੇ।
ਵਾਹ ਜੀ ਵਾਹ ਹੈ ਜੀ।
ਜਦ ਕਿ ਮੈਂ ਇਸ ਲਾਈਨ ਤੋਂ ਹੈ ਨਹੀਂ ਹਾਂ, ਬੇਸਿਕਲੀ ਮੈਂ TRUCK DRIVER ਆ, ਟਰਾਂਸਪੋਰਟਰ ਹੈਗਾ ਵਾਂ ਮੈਂ।
ਅੱਛਾ ਜੀ, ਨਹੀਂ ਫਿਰ TRUCK DRIVER ਜਿਹੜੇ ਹੁੰਦੇ ਨੇ ਭਾਜੀ, ਉਹ ਤਾਂ ਫਿਰ ਤੁਸੀਂ ਰਸਤੇ 'ਚ ਆਪਣਾ ਉੱਥੇ ਵੀ ਬਣਾਉਂਦੇ ਹੋਵੋਗੇ ਸਟਾਪ ਵਗੈਰਾ?
ਲਓ ਸਰ, ਬਿਲਕੁਲ, ਤਾਂ ਹੀ ਤੇ ਹੱਥ ਸਾਫ਼ ਹੈਗਾ ਨਾ, ਉੱਥੇ ਵੀ ਬਣਾਉਂਦੇ ਸੀ।
ਅੱਛਾ ਜੀ।
ਬਟ ਲੇਕਿਨ ਮੈਨੂੰ ਨਾ ਸ਼ੂਗਰ ਹੋ ਗਈ ਸੀਗੀ ਤੇ ਮੈਨੂੰ ਡਰਾਈਵਿੰਗ ਵਿੱਚ ਥੋੜਾ ਜਿਹਾ ਔਖਾ ਲੱਗਦਾ ਸੀਗਾ, ਤੇ ਮੈਂ ਫਿਰ ਸੋਚਿਆ ਕਿ ਜੋ ਬਚੀ ਜ਼ਿੰਦਗੀ ਹੈ ਲੋਕਾਂ ਨੂੰ ਸਾਫ਼ ਸੁਥਰਾ ਖਿਲਾਇਆ ਜਾਏ।
ਅੱਛਾ ਜੀ। ਜੀ।
ਤੇ ਮੈਂ ਨੌਂ ਸਾਲ ਤੋਂ ਇਸ ਲਾਈਨ ਦੇ ਵਿੱਚ ਸਪੈਸ਼ਲੀ ਆਇਆ ਲੋਕਾਂ ਨੂੰ ਸਾਫ਼ ਸੁਥਰਾ ਖਿਲਾਉਣ ਵਾਸਤੇ।
ਕਿਆ ਬਾਤ ਹੈ ਜੀ, ਬਹੁਤ ਚੰਗੀ ਸੋਚ। ਕਿਆ ਬਾਤ ਹੈ ਜੀ, ਬਹੁਤ ਚੰਗੀ ਸੋਚ ਹੈ ਜੀ।
ਇਹ ਸਾਡਾ ਮਿਕਸ ਦਾ ਲੱਗਿਆ ਰਾਜਮਾ ਚਾਵਲ ਤੇ ਛੋਲੇ ਚਾਵਲ ਦਾ
ਇਹਦਾ ਕੀ ਪ੍ਰਾਈਸ ਰਹਿੰਦਾ ਭਾਜੀ?
ਸੱਠ ਰੁਪਏ ਜੀ, ਬੜਾ ਨੋਮੀਨਲ ਪ੍ਰਾਈਸ ਰੱਖਿਆ।
ਸਿਰਫ ਸੱਠ ਰੁਪਏ ਪ੍ਰਾਈਸ।
ਬਿਲਕੁਲ ਜੀ।
ਬਾਈ ਮੈਂ ਕਹਿੰਦਾ ਦੋ ਬੰਦੇ ਵੀ ਖਾ ਸਕਦੇ ਨੇ, ਕਿ ਕਹਿ ਸਕਦੇ ਆ ਇੰਨੀ ਕੁਆਂਟੀਟੀ ਆ ਜੀ। ਪੂੜੀ ਔਰ ਆਲੂ ਦਾ ਪ੍ਰਾਈਸ ਕੀ ਰਹਿੰਦਾ ਜੀ?
ਸਰ, ਸਾਡੀ ਜਿਹੜੀ ਦੇਸੀ ਘਿਓ ਦੀ ਆਲੂ ਪੂੜੀ ਹੈ ਉਹ ਸੌ ਰੁਪਏ ਹੈ।
ਅੱਛਾ, ਸੌ ਰੁਪਏ ਚ ਕਿੰਨੀਆਂ ਪੂੜੀਆਂ ਹੁੰਦੀਆਂ ਜੀ?
ਚਾਰ ਪੂੜੀਆਂ ਹੁੰਦੀਆਂ ਨੇ ਸਰ, ਘਰ ਵਰਗੀਆਂ ਮੀਡੀਅਮ ਜੀ।
ਕਿਆ ਬਾਤ ਹੈ ਜੀ। ਠੀਕ ਹੈ ਜੀ।
ਤੇ ਛੋਲੇ ਪੂੜੀ ਸਾਡੀ ਇੱਕ ਸੌ ਵੀਹ ਰੁਪਏ ਦੀ ਹੈ।
ਛੋਲੇ ਪੂੜੀਆਂ ਜਿਹੜੇ ਇੱਕ ਸੌ ਵੀਹ।
ਹਾਂ, ਕੁੱਲੜ ਚਾਹ ਹੈ ਸਰ ਸਾਡੀ, ਬਹੁਤ ਸਪੈਸ਼ਲ ਚਾਹ ਹੈਗੀ ਹੈ ਮੇਰੀ।
ਠੀਕ ਹੈ ਜੀ।
ਹਾਂਜੀ, ਉਹ ਕੁੱਲੜ ਚਾਹ ਜਿਹੜੀ ਹੈ ਬਹੁਤ ਸਵਾਦ ਹੁੰਦੀ ਹੈ।
ਇਹ ਲੱਗ ਰਹੀ ਜੀ ਆਪਣੀ ਪੂੜੀ ਜੋ ਹੈ ਕਿ ਦੇਸੀ ਘਿਓ ਵਾਲੀ, ਨਾਲ ਲੱਗ ਰਹੀ ਜੀ ਆਲੂ ਤੇ ਨਾਲ ਪੂਰੀ।
ਇਹ ਸਾਡਾ ਤਰੀਕਾ ਸਰ ਪ੍ਰੈਪਰੇਸ਼ਨ ਦਾ। ਇਹ ਦੇਖੋ, ਮੈਂ ਦੇਸੀ ਘਿਓ ਉੱਤੇ ਪਾ ਕੇ ਦਿੰਦਾ।
ਬਿਲਕੁਲ ਜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਦੋ ਦੋ ਪੂੜੀਆਂ ਕਰਕੇ ਅਸੀਂ ਦੇਈ ਦੀਆਂ ਕਿ ਕਸਟਮਰ ਗਰਮ ਗਰਮ।
ਭਾਜੀ ਦੇਸੀ ਘਿਓ ਦੇ ਵਿੱਚ ਤੁਸੀਂ ਖਵਾ ਰਹੇ ਹੋ, ਵਾਰਾ ਖਾ ਜਾਂਦਾ ਕਿ ਨਹੀਂ ਖਾ ਜਾਂਦਾ?
ਉਹ ਗੁਰੂ ਨਾਨਕ ਹੈ ਦੇਣ ਵਾਲਾ, ਉਹ ਕਹਿੰਦਾ ਵਧੀਆ ਕਰੀ ਜਾ, ਆਪੇ ਪਰਮਾਤਮਾ ਦੇਖੇਗਾ। ਆਓ ਸਰ, ਤੁਸੀਂ ਟੇਸਟ ਕਰੋ, ਤੁਹਾਨੂੰ ਚੀਜ਼ ਪਤਾ ਲੱਗੇ।
ਕਿਆ ਬਾਤ ਹੈ ਜੀ। ਬਿਲਕੁਲ ਜੀ, ਬਿਲਕੁਲ। ਜਿਹੜੀ ਦੇਸੀ ਘਿਓ ਵਾਲੀ ਆਪਣੀ ਪੂੜੀ ਹੈ ਜੀ, ਉਹ ਆਪਾਂ ਕਰਾਂਗੇ ਟੇਸਟ, ਦੇਖਦੇ ਹਾਂ ਜੀ। ਦੇਸੀ ਘਿਓ ਵਾਲੀ ਮੈਂ ਮੇਰੇ ਖਿਆਲ ਨਾਲ ਮੈਂ ਬਹੁਤ ਘੱਟ ਜਗ੍ਹਾ ਤੇ ਖਾਧੀ ਆ ਦੇਸੀ ਘਿਓ ਵਾਲੀ ਪੂੜੀ। ਤੇ ਲਓ ਜੀ, ਪੂੜੀ ਕਿੰਨੀ ਕ੍ਰਿਸਪੀ ਤੇ ਕਿੰਨੀ ਸੌਫਟ ਵੀ ਕਹਿ ਸਕਦੇ ਹਾਂ, ਅੰਦਰੋਂ ਬਿਲਕੁਲ ਸੌਫਟ ਆ ਤੇ ਕ੍ਰਿਸਪੀ ਆ। ਗਾਇਸ ਨੋ ਡਾਊਟ ਕਿ ਦੇਸੀ ਘਿਓ ਦਾ ਟੇਸਟ ਹੈ ਨਾ ਜਿਹੜਾ, ਖੁਰਦੀ ਜਾ ਰਹੀ ਆ ਪੂੜੀ, ਇੰਨੀ ਜ਼ਿਆਦਾ ਟੇਸਟੀ ਆ। ਹੂੰ
ਇਹ ਤੁਸੀਂ ਡਿਸਾਈਡ ਨਹੀਂ ਕਰ ਪਾਓਗੇ।
ਅੱਛਾ ਜੀ, ਕਿ ਕਿਹੜੀ ਚੀਜ਼ ਜ਼ਿਆਦਾ ਟੇਸਟੀ ਹੈ?
ਹਾਂਜੀ ਹਾਂਜੀ, ਸਭ ਇੱਕ ਤੋਂ ਇੱਕ ਵੱਧ ਕੇ ਹੈ।
ਵਾਹ ਜੀ ਵਾਹ। ਵਾਕਈ ਪੂੜੀ ਹੈ ਨਾ ਜਿਹੜੀ ਦੋਸਤੋ, ਬਹੁਤ ਜ਼ਿਆਦਾ ਕ੍ਰਿਸਪੀ ਵੀ ਆ, ਰੱਖੋ ਕ੍ਰਿਸਪੀ ਵੀ ਤੇ ਸੌਫਟ ਵੀ, ਵਾਹ।
ਇਹ ਤੁਸੀਂ ਕਿਹਾ ਥੋੜਾ ਜਿਹਾ ਟੇਸਟ ਕਰਨਾ ਤੇ ਮੈਂ ਥੋੜਾ ਜਿਹਾ ਪਾ ਕੇ ਤੁਹਾਨੂੰ ਦੇ ਰਾਜਮਾ ਚਾਵਲ, ਇਹ ਵੀ ਟੇਸਟ ਕਰੋ।
ਲਓ ਜੀ, ਹੁਣ ਵਾਰੀ ਆ ਰਾਜਮਾ ਰਾਈਸ ਦੀ। ਉੱਪਰ ਜਿਹੜੀ ਚਟਨੀ ਹੈ ਨਾ ਜਿਹੜੀ, ਵਾਹ। ਭਾਈ ਚਟਨੀ ਕਾਹਦੀ ਬਣਾਉਂਦੇ ਜੀ?
ਇਹ ਧਨੀਆ, ਪੁਦੀਨਾ, ਪਿਆਜ਼ ਔਰ ਦੋ ਤਿੰਨ ਮਸਾਲੇ ਸਾਡੇ ਸਪੈਸ਼ਲ ਹੈਗੇ ਨੇ, ਉਹਨੂੰ ਪਾ ਕੇ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ,
ਚਟਨੀ ਦਾ ਟੇਸਟ ਬਹੁਤ ਵਧੀਆ, ਤਿੱਖਾ ਨਹੀਂ ਆ ਜ਼ਿਆਦਾ, ਮਤਲਬ ਕਿ ਚਟਪਟੀ ਜੀ ਚਟਨੀ ਆ ਜੀ।
ਵਾਹ, ਸਹੀ ਗੱਲ ਹੈ ਕਿ ਡਿਸਾਈਡ ਨਹੀਂ ਕਰ ਪਾਓਗੇ ਕਹਿੰਦੇ ਕਿ ਕਿਹੜੀ ਸਬਜ਼ੀ ਜ਼ਿਆਦਾ ਟੇਸਟੀ ਹੈ। ਬਾਕੀ ਉਹੀ ਗੱਲ ਭਾਈ, ਤੁਹਾਡੀ ਗੱਲ ਸੱਚ ਹੋ ਗਈ ਬਿਲਕੁਲ ਜੀ, ਰਾਜਮਾ ਆਲੂਆਂ ਨਾਲੋਂ ਵੀ ਜ਼ਿਆਦਾ ਟੇਸਟੀ ਹੈ ਜੀ।
ਸਰ, ਨੌਂ ਸਾਲ ਦਾ ਐਕਸਪੀਰੀਅੰਸ ਹੈ, ਪੰਜ ਪੰਜ ਸੌ ਬੰਦੇ ਦਾ ਆਰਡਰ ਅਸੀਂ ਇਕੱਲੇ ਮੈਂ ਮੇਰੀ ਵਾਈਫ ਨੇ ਦਿੱਤਾ ਹੋਇਆ, ਰਾਜਮਾ ਚਾਵਲ, ਕੜੀ ਚਾਵਲ।
ਅੱਛਾ ਜੀ।
ਕਿੰਨੇ ਦੀ?
ਇਹ ਚਨੇ ਵੀ ਸਾਡੇ ਅੱਗੇ ਰੱਖੇ ਨੇ ਕਿ ਟੇਸਟ ਕਰੋ। ਭਾਜੀ, ਇਹ ਚਨੇ ਦਾ ਰੰਗ ਇੰਨਾ ਕਾਲਾ ਕਿਉਂ ਆ?
ਸਰ, ਇਹ ਹਰ ਕਿਸੇ ਨੂੰ ਨਹੀਂ ਪਤਾ, ਇਹ ਜਾਂ ਤੇ ਕਿਸੇ ਹੈੱਡ ਕਾਰੀਗਰ ਨੂੰ ਪਤਾ ਹੁੰਦਾ ਜਾਂ ਜਿਹਨੇ ਰੈਸਟੋਰੈਂਟ ਚਲਾਇਆ ਉਹਨੂੰ ਪਤਾ ਹੁੰਦਾ।
ਜੀ। ਕੀ ਬਾਤ ਹੈ ਜੀ।
ਇਹ ਕਾਲੇ ਕਰਦੇ ਹਾਂ ਅਸੀਂ ਆਂਵਲਾ ਪਾ ਕੇ।
ਅੱਛਾ, ਆਮਲਾ ਪਾ ਕੇ।
ਹਾਂਜੀ, ਆਂਵਲੇ ਦੇ ਨਾਲ ਛੋਲੇ ਕਾਲੇ ਹੋ ਜਾਂਦੇ ਆ।
ਵਾਹ ਜੀ ਵਾਹ। ਨਾਲੇ ਆਮਲਾ ਭਾਜੀ ਬੈਸਟ
ਉਹ ਕਿੰਨਾ ਉਹ ਕਿੰਨਾ ਪਾਣਾ ਹੈ ਔਰ ਕਿੰਨਾ ਪਾਣਾ, ਕਿਸ ਤਰ੍ਹਾਂ ਪਾਣਾ ਹੈ, ਉਹ ਚੀਜ਼ ਹਿਡਨ ਹੈ ਕਿ ਉਹ ਸਾਡਾ ਤਰੀਕਾ ਹੈ ਜੋ ਆਪਣੇ ਛੋਲਿਆਂ ਦੇ ਹਿਸਾਬ ਦੇ ਨਾਲ, ਠੀਕ ਹੈ।
ਉਸ ਜੀ।
ਤੇ ਇਹ ਕਲਰ ਤਾਂ ਹੀ ਆਉਂਦਾ ਹੈਗਾ।
ਨਾਲੇ ਆਮਲਾ ਭਾਜੀ ਬਿਲਕੁਲ ਆਪਣੀ ਸਿਹਤ ਲਈ ਬਹੁਤ ਵਧੀਆ ਆ।
ਔਰ ਅੰਮ੍ਰਿਤ ਹੈ ਜੀ, ਸਾਡੀ ਬਾਡੀ ਵਾਸਤੇ ਅੰਮ੍ਰਿਤ ਹੈ ਆਂਵਲਾ।
ਕੀ ਬਾਤ ਹੈ ਜੀ। ਨਹੀਂ ਤਾਂ ਕਈ ਜਗ੍ਹਾ ਛੋਲੇ ਆ ਜਿਹੜੇ ਕਿ ਉਹ ਭਾਜੀ ਜਲਦੇ ਜਿੱਦਾਂ ਨਾ ਆਪਣਾ ਜਦੋਂ ਖਾਂਦੇ ਆ ਨਾ, ਪਹਿਲਾਂ ਜਲਨ ਜੀ ਪੈਂਦੀ ਅੰਦਰ।
ਸਰ, ਉਹਦਾ ਮੈਂ ਕਾਰਨ ਦੱਸ ਦੇਣਾ ਤੁਹਾਨੂੰ ਜਲਨ ਕਿਉਂ ਹੁੰਦੀ ਹੈ।
ਜੀ
ਰੈਸਟੋਰੈਂਟਾਂ ਦੇ ਵਿੱਚ ਇਹ ਚੀਜ਼ ਮੇਰੀ ਗਲਤ ਵੀ ਮੰਨੀ ਜਾ ਸਕਦੀ ਹੈ।
ਜੀ
ਇਹਦੇ ਵਿੱਚ ਕੀ ਹੈ ਕਿ ਜਿਹੜਾ ਘਿਓ ਬਾਰ-ਬਾਰ ਰਿਪੀਟ ਹੁੰਦਾ ਨਾ, ਉਹਦੇ ਨਾਲ ਇਹ ਚੀਜ਼ ਪ੍ਰੋਬਲਮ ਇਸ਼ੂ ਆਉਂਦੇ ਨੇ।
ਜੀ
ਜਦੋਂ ਤੁਸੀਂ ਫਰੈਸ਼ ਤੇਲ ਘਿਓ ਪਾਇਆ ਹੋਇਆ ਨਾ ਰੋਜ਼ ਦਾ, ਉਹਦੇ ਨਾਲ ਤੁਹਾਡੀ ਤੁਹਾਨੂੰ ਕਦੀ ਐਸਿਡਿਟੀ ਨਹੀਂ ਹੋਏਗੀ, ਕਦੀ ਖੱਟਾ ਡਕਾਰ ਨਹੀਂ ਆਏਗਾ।
ਜੀ ਜੀ, ਕੀ ਬਾਤ ਹੈ ਜੀ, ਕਿਆ
ਇਸ ਲਾਈਨ ਤੋਂ ਨਹੀਂ ਆ, FOOD LINE ਤੋਂ, ਮੈਂ ਤਾਂ ਟਰਾਂਸਪੋਰਟਰ ਹਾਂ, ਹੈਵੀ ਗੱਡੀਆਂ ਦਾ ਡਰਾਈਵਰ ਹਾਂ ਮੈਂ ਤਾਂ।
ਅੱਛਾ,
ਇਸੀ ਚੀਜ਼ ਨੂੰ ਬ੍ਰੇਕ ਕਰਨ ਵਾਸਤੇ ਕਿ ਮੈਂ ਸਾਫ਼ ਸੁਥਰਾ ਲੋਕਾਂ ਨੂੰ ਖਾਣ ਨੂੰ ਮਿਲੇ, ਮੈਂ ਇਹ ਕੰਮ ਕਰ ਰਿਹਾ।
ਕਿਆ ਬਾਤ ਹੈ ਜੀ, ਬਹੁਤ ਚੰਗੀ ਸੋਚ ਹੈ ਭਾਜੀ ਤੁਹਾਡੀ। ਭਾਜੀ, ਆਈਡੀਆ ਕਿੱਦਾਂ ਆਇਆ ਤੁਹਾਡੇ ਦਿਮਾਗ 'ਚ ਕਿ ਮੈਂ ਇੱਥੇ ਆਹ ਕੰਮ ਕਰਨਾ? ਟਰੱਕ ਡਰਾਈਵਰੀ ਤੋਂ ਇੱਧਰ ਕਿਵੇਂ ਆ ਗਏ ਤੁਸੀਂ?
ਉਹਦਾ ਵੀ ਇੱਕ ਰੀਜ਼ਨ ਹੈ ਕਿ ਮੇਰੀ WIFE ਦੀ ਕੁਕਿੰਗ ਬੜੀ ਅੱਛੀ ਸੀ।
ਜੀ। ਅੱਛਾ ਜੀ।
ਉਹਦੀ ਚੀਜ਼ਾਂ ਖਾ ਕੇ ਮੈਂ ਇਹ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਯਾਰ ਉਹਦੀ ਸਪੋਰਟ ਦੇ ਨਾਲ ਮੈਂ ਉਹਨੂੰ ਸਪੋਰਟ ਕਰਾਂ, ਅਸੀਂ ਖਾਣਾ ਬਣਾ ਕੇ ਵੇਚੀਏ, ਕਿਉਂਕਿ ਲੋਕਾਂ ਨੂੰ ਅੱਛੀ ਔਰ ਸਾਫ਼ ਸੁਥਰੀ ਚੀਜ਼ ਵੀ ਔਰ ਅੱਛੀ ਦੋਨੋਂ ਆਪਸ਼ਨ ਮਿਲ ਜਾਣਗੀਆਂ।
ਜੀ
ਤੇ ਮੈਂ ਉਹਦੇ ਹੱਥ ਤੋਂ ਖਾਂਦਾ ਸੀ, ਮੈਨੂੰ ਬਹੁਤ ਪਸੰਦ ਆਉਂਦਾ ਸੀ।
ਬਿਲਕੁਲ ਜੀ।
ਮੈਂ ਕਹਿੰਦਾ ਸੀ ਕਿ ਵੀ ਇਹ ਚੀਜ਼ਾਂ ਤੇਰੀਆਂ ਬਹੁਤ ਸਕਸੈਸ ਹੋ ਸਕਦੀਆਂ।
ਕਿਆ ਬਾਤ ਹੈ ਜੀ,
ਉਹੀਓ ਕੰਮ ਕੀਤਾ ਮੈਂ, ਸਾਰੀ ਜਿੰਨੀ ਵੀ ਰੈਸਿਪੀਜ਼ ਨੇ ਸਭ ਮੇਰੀ WIFE ਦੀਆਂ ਨੇ, ਬਸ ਮੈਂ ਉਹਦੇ ਨਾਲ ਸਪੋਰਟ ਕਰਕੇ ਅਸੀਂ ਦੋਨੋਂ ਮਿਲ ਕੇ ਬਣਾਉਂਦੇ ਹਾਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਬਹੁਤ ਚੰਗੀ ਸੋਚ ਹੈ ਜੀ।
ਹਾਂਜੀ, ਬਿਨਾਂ ਮੇਰੀ WIFE ਦੇ ਮੇਰੀ ਸਕਸੈਸ ਨਹੀਂ ਸੀਗੀ, ਇਹ ਚੀਜ਼ਾਂ ਪੋਸੀਬਲ ਹੀ ਨਹੀਂ ਸੀਗੀਆਂ।
ਵਾਹ ਜੀ ਵਾਹ,
ਕੁਕਿੰਗ ਮੈਨੂੰ ਆਉਂਦੀ ਸੀ ਬਟ ਇਹ ਚੀਜ਼ਾਂ ਨਹੀਂ ਆਉਂਦੀਆਂ ਸੀ। ਇਹ ਸਾਰੀ ਰੈਸਿਪੀਜ਼ ਮੇਰੀ WIFE ਦੀਆਂ ਨੇ।
ਕਿਆ ਬਾਤ ਹੈ ਜੀ। ਭਾਜੀ, ਖਾਣਾ ਤਾਂ ਤੁਹਾਡਾ ਬਹੁਤ ਟੇਸਟੀ ਹੈ ਜੀ, ਇੱਕ ਸਾਨੂੰ ਆਪਣੀ ਸਪੈਸ਼ਲ ਕੁੱਲੜ ਚਾਹ ਜ਼ਰੂਰ ਪਿਆ ਦਿਓ ਜੀ।
ਪੇਮੈਂਟ ਆਈ, ਠੀਕ ਹੈ ਜੀ।
ਠੀਕ ਹੈ ਜੀ।
ਜੀ। ਭਾਜੀ, ਇੱਕ ਵਾਰੀ ਐਡਰੈਸ ਦੱਸ ਦਿਓ ਜੀ ਆਪਣਾ, ਕਿਹੜਾ ਹੈ ਜੀ ਇਹ ਵਾਲਾ ਏਰੀਆ?
ਇਹ ਜੀ ਮੋਹਾਲੀ ਫੇਸ ਸੱਤ ਦੀ ਮੇਨ ਮਾਰਕੀਟ ਹੈ, ਸਕੂਟਰ ਮਾਰਕੀਟ ਦੇ ਨਾਲ ਮੇਰੀ ਕਾਰਟ ਹੈ ਔਰ ਨਵਾਬੀ ਚਿਕਨ ਦੀ ਦੁਕਾਨ ਹੈ।
ਸਕੂਟਰ ਮਾਰਕੀਟ ਹੈ ਜੀ, ਸੱਤ ਫੇਸ, ਸੱਤ ਫੇਸ, ਤੇ ਆਹ ਸਾਹਮਣੇ ਨਵਾਬੀ ਚਿਕਨ ਹੈ ਜੀ, ਨਵਾਬੀ ਚਿਕਨ ਦੇ ਬਿਲਕੁਲ ਸਾਹਮਣੇ।
ਸੱਤ ਫੇਸ ਦੀ ਮੇਨ ਮਾਰਕੀਟ ਹੈ ਔਰ ਇਹ ਐਨ ਆਰ I department ਹੈ ਪਿੱਛੇ।
ਅੱਛਾ, ਐਨ ਆਰ ਆਈ ਡਿਪਾਰਟਮੈਂਟ ਹੈ ਜੀ ਸਾਹਮਣੇ, ਠੀਕ ਹੈ ਜੀ। ਲੋ ਜੀ ਦੋਸਤੋ, ਆਪਣੀ ਚਾਹ ਆ ਗਈ ਹੈ ਜੀ, ਗਰਮਾ ਗਰਮ ਕੁੱਲੜ ਚਾਹ, ਬਹੁਤ ਹੀ ਜ਼ਿਆਦਾ ਟੇਸਟੀ ਆ, ਦੁੱਧ 'ਚ ਪੱਤੀ ਹੋਈ ਹੈ ਨਿਰੀ ਤੇ ਆਏ ਹਾਏ ਹਾਏ, ਕਿਆ ਬਾਤ ਹੈ। ਤੇ ਮੈਂ ਜਿਹੜੀ ਤੁਹਾਨੂੰ ਲੋਕੇਸ਼ਨ ਦੱਸੀ ਆ, ਬਾਈ ਹੋਣਾ ਕੋਲੇ ਜਰੂਰ ਆਇਓ, ਬਹੁਤ ਟੇਸਟੀ ਖਾਣਾ ਆ। ਲੰਚ ਕਰਕੇ ਜਾਇਓ, ਬ੍ਰੇਕਫਾਸਟ ਕਰਕੇ ਜਾਇਓ, ਨਾਲ ਲਾਸਟ 'ਚ ਚਾਹ ਵੀ ਜਰੂਰ ਪੀ ਕੇ ਜਾਇਓ। ਤੇ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਰਤਾ ਤਾਂ ਵੀ ਬਹੁਤ ਚੰਗੀ ਗੱਲ ਹੈ, ਨਹੀਂ ਕੀਤਾ ਤਾਂ ਵੀ ਕੋਈ ਗੱਲ ਨਹੀਂ ਜੀ। ਓਨੇ ਟਾਈਮ ਲਈ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਖਿਆਲ ਰੱਖਿਓ ਆਪਣਾ।